ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵੀ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੇ ਸੂਟ ਲੈ ਕੇ ਆਏ ਹਾਂ, ਬਹੁਤ ਸੋਹਣੀ ਸਮਰ ਦੀ ਕਾਟਨ ਦੀ ਕਲੈਕਸ਼ਨ ਲੈ ਕੇ ਆਈ ਹਾਂ। ਏਕੇ ਟੈਕਸ ਬ੍ਰਾਂਡ ਰਹੂਗਾ। ਬਹੁਤ ਸੋਹਣੇ, ਬਹੁਤ ਹੀ ਸੁਪੀਰੀਅਰ ਕਾਟਨ ਦੇ ਉੱਪਰ ਜਾਣੀ ਕਿ ਇਹ ਸਾਰਾ ਸਟੱਫ ਆਇਆ ਵਾ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਬਹੁਤ ਹੀ ਸੋਹਣਾ ਸਟੱਫ ਆਇਆ ਵਾ। ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਹੁੰਦੇ ਆ, ਪਿਕਸ ਸੈਂਡ ਕਰ ਦਿਓ ਜਿੱਦਾਂ ਦੀ ਤੁਸੀਂ ਕਲੈਕਸ਼ਨ ਲੈਣੀ ਆ, ਕੀ ਨਿਊ ਵੈਰਾਈਟੀ ਆ ਰਹੀ ਆ। ਸਮਰ ਦੀਆਂ ਕਲੈਕਸ਼ਨਾਂ ਪੂਰੀਆਂ ਹੁਣ ਜ਼ੋਰਾਂ ਤੇ ਸ਼ੁਰੂ ਹੋ ਜਾਣੀਆਂ ਨੇ, ਪੂਰੀਆਂ ਸਟਾਰਟਿੰਗ, ਜਾਣੀ ਕਿ new new design, new new ਫੈਬਰਿਕਾਂ ਦੇ ਨਾਲ ਹਰ ਤਰ੍ਹਾਂ ਦਾ ਬ੍ਰਾਂਡ ਤੁਹਾਡੇ ਲਈ ਲੈ ਕੇ ਆਵਾਂਗੇ, ਘੱਟ ਤੋਂ ਘੱਟ ਵਾਲੇ ਵੀ ਤੇ ਵੱਧ ਤੋਂ ਵੱਧ ਵਾਲੇ ਵੀ। ਸੋ ਜਿਹੜੀਆਂ ਭੈਣਾਂ ਨੂੰ ਜਾਣੀ ਕਿ ਪਿਕਸ ਵਗੈਰਾ ਦੀ ਲੋੜ ਹੁੰਦੀ ਆ, ਤੁਸੀਂ ਮੇਰਾ ਇਹੀ ਨੰਬਰ ਤੇ WhatsApp ਮਤਲਬ ਕਿ ਚੱਲਦਾ ਜੀ ਆਪਣਾ Chahal collection ਦਾ ਗਰੁੱਪ, ਉਹਦੇ 'ਚ ਜੁਆਇਨ ਕਰ ਸਕਦੇ ਹੋ। ਕੋਸ਼ਿਸ਼ ਰਿਹਾ ਕਰੂਗੀ ਕਿ ਉਹਦੇ ਵਿੱਚ ਤੁਹਾਨੂੰ ਸਾਰੀਆਂ ਪਿਕਸ, ਜੋ ਵੀ ਆਉਣ ਵਾਲਾ ਸਟਾਕ ਹੁੰਦਾ, ਸਾਰਾ ਤੁਹਾਨੂੰ ਉਹ ਤੇ ਪਹਿਲਾਂ ਹੀ ਪ੍ਰੋਵਾਈਡ ਹੋ ਸਕੇ, ਤੇ ਤਾਂ ਕਰਕੇ ਤੁਸੀਂ Chahal collection ਦਾ ਗਰੁੱਪ ਜੁਆਇਨ ਕਰ ਸਕਦੇ ਹੋ, ਤਾਂ ਉਹਦਾ ਲਿੰਕ ਤੁਹਾਨੂੰ ਸੈਂਡ ਹੋ ਜਾਊਗਾ। ਤੁਸੀਂ ਮੈਨੂੰ ਹੈਲੋ ਲਿਖ ਕੇ ਗਰੁੱਪ ਦੇ ਲਈ ਮੈਸੇਜ ਕਰ ਸਕਦੇ ਹੋ ਵੀ ਸਾਨੂੰ ਗਰੁੱਪ ਦੇ ਵਿੱਚ ਐਡ ਕਰ ਲਿਆ ਜਾਵੇ। ਤੇ ਬਾਕੀ ਆਪਣੀ Chahal collection ਇੰਸਟਾ ਦੀ ਆਈਡੀ ਆ, ਉਹਨੂੰ ਵੀ ਜਾ ਕੇ ਫੋਲੋ ਕਰ ਸਕਦੇ ਹੋ। ਲਓ ਜੀ, ਅੱਜ ਦੀ ਕਲੈਕਸ਼ਨ ਆ ਲਓ। ਏਕੇ ਟੈਕਸ ਬ੍ਰਾਂਡ ਰਹੂਗਾ, ਬਹੁਤ ਹੀ ਪਿਆਰਾ, ਬਹੁਤ ਹੀ ਸੁਪੀਰੀਅਰ ਇਹਨਾਂ ਦਾ ਫੈਬਰਿਕ ਹੁੰਦਾ ਤੇ ਪ੍ਰਾਈਸ ਇਹਨਾਂ ਦੇ ਬਹੁਤ ਰੀਜ਼ਨੇਬਲ ਹੁੰਦੇ ਆ। ਆ ਲਓ ਜੀ, ਆਲ ਓਵਰ ਬਲੈਕ ਕਲਰ ਦੇ ਉੱਪਰ ਆ, ਬਲੈਕ ਕਲਰ ਦੇ ਉੱਪਰ ਆ, ਆਲ ਓਵਰ ਪੰਜ ਮੀਟਰ ਦੀ ਕੱਟ ਮਿਲੂਗੀ ਸੂਟ ਦੀ। ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ ਆ। ਨਾਲ ਇਹਨਾਂ ਦੇ ਵਿਸਕੋਸ ਮਸਲੀਨ ਦੇ ਮਿਲਣਗੇ ਦੁਪੱਟੇ, ਸਿਰ ਤੇ ਰੁਕਣ ਵਾਲੇ, ਪੂਰੀ ਮਤਲਬ ਕਿ ਪੂਰਾ ਸੌਫਟ ਦੁਪੱਟਾ, ਲੰਬਾਈ ਚੌੜਾਈ ਪੂਰੀ ਵਧੀਆ, ਜਿਵੇਂ ਮਰਜ਼ੀ ਤੁਸੀਂ ਬੁੱਕਲ ਮਾਰੋ, ਜਿਵੇਂ ਮਰਜ਼ੀ ਤੁਸੀਂ ਸਿਰ ਤੇ ਲਵੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਆਲ ਓਵਰ ਸੂਟ ਰਹੂਗਾ, ਨਾਲ ਡਿਜੀਟਲ ਰਹੂਗਾ, ਵਿਸਕੋਸ ਮਸਲੀਨ ਦਾ ਦੁਪੱਟਾ, ਪਿਓਰ ਕਾਟਨ ਆ ਸੌ ਪਰਸੈਂਟ, ਪੂਰੀ ਸਕਿਨ ਲਈ ਵੀ ਪੂਰੀ ਵਧੀਆ। ਜਿਹੜੀਆਂ ਭੈਣਾਂ ਕਹਿ ਦਿੰਦੀਆਂ ਨੇ ਕਿ ਸਾਨੂੰ ਸਕਿਨ ਦੀ ਪ੍ਰੋਬਲਮ ਆ, ਕਾਟਨ ਤੋਂ ਬਿਨਾਂ ਕੁਝ ਨਹੀਂ ਪੈਂਦਾ, ਪੂਰੀ ਸੌਫਟ ਵਾਲੀ ਕਾਟਨ ਆ ਇਹ। ਇਸ ਲਈ ਬੇਫਿਕਰ ਹੋ ਕੇ ਲਾਈਨਿੰਗ ਲਗਵਾਉਣੀ ਹੈ ਤੁਹਾਡੀ ਇੱਛਾ, ਨਹੀਂ ਲਗਵਾਉਣੀ ਤਾਂ ਵੀ ਤੁਹਾਡੀ ਇੱਛਾ। ਪਿਓਰ ਕਾਟਨ ਦੇ ਸੂਟ ਨੇ, ਫਟਾਫਟ ਲੈ ਕੇ ਸਕਰੀਨਸ਼ਾਟ। ਪੂਰੀ ਸੁਪੀਰੀਅਰ ਵਾਲੀ ਕਾਟਨ ਆ, ਇਹ ਨਹੀਂ ਇੱਕ ਦੋ ਧੋ ਪਏ ਤਾਂ ਇਹ ਡੱਲ ਜੀ ਹੋ ਗਈ ਜਾਂ ਇਹ ਖੁੱਲ ਗਈ ਜਾਂ ਸੁੰਗੜ ਗਈ, ਇਦਾਂ ਦਾ ਕੋਈ ਕੰਪਲੇਨ ਨਹੀਂ। ਪੂਰੀ ਵਧੀਆ ਸੁਪੀਰੀਅਰ ਕਾਟਨ ਤੁਹਾਡੇ ਲਈ ਲੈ ਕੇ ਆਏ ਆ। ਸੋ ਆਪਣੇ ਕਲਰ ਡਿਜ਼ਾਈਨ ਸਿਲੈਕਟ ਕਰਕੇ ਫਟਾਫਟ ਆਰਡਰ ਕਰ ਸਕਦੇ ਹੋ। ਲਓ ਜੀ, ਸੈਕਿੰਡ ਸੈਕਿੰਡ ਕਲਰ ਵੀ ਬਹੁਤ ਸੋਹਣਾ, ਸਕਿਨੀ ਕਲਰ ਆ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਪ੍ਰਿੰਟਿੰਗ ਚੈੱਕ ਕਰ ਲਓ, ਪ੍ਰਿੰਟਿੰਗ ਬਹੁਤ ਸੋਹਣੀ ਆ। ਸੇਮ ਪ੍ਰਿੰਟ ਰਹੂਗਾ ਇਹਦਾ ਵੀ, ਇਹਦਾ ਵੀ। ਉਹ ਬਲੈਕ ਕਲਰ ਆ ਐਂਡ ਇਹ ਸਕਿਨ ਕਲਰ ਆ। ਜਿਹੜੀਆਂ ਭੈਣਾਂ ਨੂੰ ਸਕਿਨ ਕਲਰ ਚਾਹੀਦਾ, ਤੁਸੀਂ ਸਕਿਨ ਲੈ ਸਕਦੇ ਹੋ। ਨਾਲ ਸੇਮ ਆਊਗਾ ਸਕਿਨ ਕਲਰ ਦਾ ਹੀ ਦੁਪੱਟਾ। ਕਲਰ ਵਾਕਈ ਬਹੁਤ ਹੀ ਜ਼ਿਆਦਾ ਸੋਹਣਾ ਵਾ। ਆ ਲਓ ਜੀ, ਦੇਖੋ, ਦੁਪੱਟੇ ਦੀ ਗ੍ਰੇਸ ਆਪਦੀ ਹੋਈ ਆ। ਆ ਲਓ, ਬਹੁਤ ਸੋਹਣਾ ਵਿਸਕੋਸ ਮਸਲੀਨ ਦਾ ਇਹ ਰਹੂਗਾ ਦੁਪੱਟਾ। ਆ ਲਓ ਜੀ, ਨੈਕਸਟ ਵਾਲਾ ਦੇਖ ਲਓ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਡਿਜ਼ਾਈਨ ਰਹੂਗਾ। ਇਹ ਵੀ ਏਕੇ ਟੈਕਸ ਦੀ ਬਹੁਤ ਹੀ ਸੋਹਣੀ ਇਹ ਕਲੈਕਸ਼ਨ ਆਈ ਆ, ਬਹੁਤ ਹੀ ਪਿਆਰੀ। ਆ ਲਓ ਜੀ, ਤੁਹਾਨੂੰ ਜਿਹੜਾ ਵੀ ਡਿਜ਼ਾਈਨ ਪਸੰਦ ਆਊਗਾ ਨਾ, ਫਟਾਫਟ ਸਕਰੀਨਸ਼ਾਟ ਲੈ ਲਿਓ, ਤਾਂ ਕਿ ਇਹ ਨਾ ਹੋਵੇ ਵੀ ਜਾਨੂੰ ਤੁਸੀਂ ਸਕਰੀਨਸ਼ਾਟ ਕਰੋ ਤੇ ਜਾਨੂੰ ਇਹ ਸੋਲਡ ਆਊਟ ਹੋ ਜਾਵੇ। ਲਓ ਜੀ, ਮੈਨੂੰ ਆਇਆ ਵੀ ਤੁਹਾਨੂੰ ਮੈਂ ਪੂਰਾ ਇਹਦੇ ਫਰੰਟ ਤੇ ਬੈਕ ਸੇਮ ਆ, ਫਰੰਟ ਐਂਡ ਬੈਕ ਸੇਮ ਮਿਲੂਗੀ, ਇਦਾਂ ਰਹੂਗੀ ਇਹਦੀ ਲੁੱਕ। ਆ ਲਓ, ਦੇਖੋ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆ, ਸੈਲਫ ਪ੍ਰਿੰਟਡ ਜਿਹਾ ਸਟੱਫ ਆ, ਇਦਾਂ ਲਾਈਨਿੰਗ ਆ ਵਿੱਚ। ਬਹੁਤ ਹੀ ਸੋਹਣਾ, ਬਹੁਤ ਹੀ ਸੁਪੀਰੀਅਰ ਜਿਹਾ ਸਟੱਫ ਲੱਗਿਆ, ਬਿਲਕੁਲ ਹੀ ਸੌਫਟ ਵਾਲਾ ਤੇ ਪੂਰਾ ਸੁਪੀਰੀਅਰ ਕਾਟਨ ਲੱਗੀ ਆ। ਬਾਰ-ਬਾਰ ਰਿਪੀਟ ਕਰ ਰਹੀ ਆ ਕਿ ਇਹ ਨਹੀਂ ਹੈਗੀ ਕੈਮਰਿਕ ਕਾਟਨ ਨਹੀਂ ਤੁਹਾਨੂੰ ਦੇ ਰਹੇ ਹੈਗੇ ਇਹ ਪ੍ਰਾਈਸ ਦੇ ਵਿੱਚ। ਪੂਰੀ ਸੁਪੀਰੀਅਰ ਲਾਨ ਕਾਟਨ ਵਾਲਾ ਫੈਬਰਿਕ ਆ, ਪੂਰਾ ਵਧੀਆ। ਜਿੰਨਾ ਧੋਵੋਗੇ, ਜਿੰਨਾ ਪਾਓਗੇ, ਓਨਾ ਹੀ ਸਕੂਨ ਦਊ, ਓਨਾ ਹੀ ਹੰਡੂ, ਓਨੀ ਹੀ ਸ਼ਾਈਨ ਰਹੂਗੀ। ਬਹੁਤ ਸੋਹਣੀ ਕਲੈਕਸ਼ਨ ਆ, ਦੇਖੋ ਸਾਰੀ ਡਿਜੀਟਲ ਪ੍ਰਿੰਟਿੰਗ ਦੇਖ ਲਓ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਹੋਈ ਹੋਈ ਆ। ਇਦਾਂ ਲੱਗਦਾ ਜਿਵੇਂ ਵਰਕ ਹੋਇਆ ਹੁੰਦਾ ਜਾਂ ਪੇਂਟ ਹੋਇਆ ਹੁੰਦਾ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਸਾਰਾ ਸੂਟ ਆ। ਇਸ ਤਰ੍ਹਾਂ ਮਿਲੂਗਾ ਇਹਦਾ ਘੇਰਾ, ਬਹੁਤ ਸੋਹਣਾ, ਨਾਲ ਮੈਚਿੰਗ ਬਾਟਮ ਆਈਆਂ ਨੇ। ਪਰ ਪੀਸ ਕਲਰ ਆਹ ਵਾਲਾ ਸੈੱਟ ਪੂਰਾ ਸੁਪਰ ਹਿੱਟ ਆ। ਡਿਮਾਂਡ ਵੀ ਇਹਦੀ ਇੰਨੀ ਰਹਿਣੀ ਆ ਕਿ ਪਰ ਹਜੇ ਸਾਡੇ ਕੋਲ ਸਿਰਫ ਇੱਕ ਇੱਕ ਪੀਸ ਹੀ ਆਇਆ, ਪਰ ਜਿਹੜੀਆਂ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਣਗੇ, ਉਹਨਾਂ ਨੂੰ ਮਿਲ ਜਾਣਗੇ। ਕਲੈਕਸ਼ਨ ਬਹੁਤ ਸੋਹਣੀ ਆ, ਬਹੁਤ ਹੀ ਪਿਆਰੀ ਸਰਦਾਰੀ ਜਿਹੀ ਲੁੱਕ ਦਾ ਸੂਟ ਆ ਇਹ, ਮਤਲਬ ਕਿ ਜਿੱਥੇ ਮਰਜ਼ੀ ਤੁਸੀਂ ਹੈ ਨਾ, ਗਮੀ ਸ਼ਦੀ ਜਿੱਥੇ ਮਰਜ਼ੀ ਤੁਸੀਂ ਪਾ ਸਕਦੇ ਹੋ। ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ। ਆ ਲਓ, ਇਹ ਹੈਗੀ ਇਹਦੇ ਨਾਲ ਬਾਟਮ, ਨਾਲ ਹੈਗੀ ਸੇਮ ਕਾਫੀ ਕਲਰ ਦੀ ਬਾਟਮ, ਬਹੁਤ ਹੀ ਪਿਆਰਾ। ਨਾਲ ਇਹਦੇ ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ ਇਹਦਾ। ਆ ਲਓ, ਲਓ ਜੀ, ਨਾਲ ਇਹਦਾ ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਇਹਦਾ ਦੁਪੱਟਾ ਵਾ। ਬਹੁਤ ਹੀ ਪਿਆਰੀ ਜੀ ਕਲੈਕਸ਼ਨ ਆਈ ਆ ਇਹ, ਬਹੁਤ ਹੀ ਸੋਹਣੀ। ਆ ਲਓ, ਦੁਪੱਟਾ ਚ ਨਾ ਕੋਈ ਵੱਡੇ ਵੱਡੇ ਫਲਾਵਰ, ਸਿਰਫ ਇੱਕ ਕੋਨੇ ਤੇ ਆਏ ਫਲਾਵਰ ਨੇ ਸਾਈਡਾਂ ਤੇ, ਬਾਕੀ ਸਾਰਾ ਦੁਪੱਟਾ ਇਸੇ ਤਰ੍ਹਾਂ ਜਿਵੇਂ ਸੂਟ ਦੇ ਵਿੱਚ ਪ੍ਰਿੰਟਿੰਗ ਆ ਨਾ, ਉਸ ਤਰ੍ਹਾਂ ਬਣਿਆ ਹੋਇਆ। ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ ਨਾਲ ਚਾਰ ਕਲਰਾਂ ਉੱਪਰ ਇਹ ਵਾਲਾ ਸੈੱਟ ਆਇਆ। ਚਾਰੇ ਦੇ ਚਾਰੇ ਕਲਰ ਸੁਪਰ ਹਿੱਟ ਆਏ ਨੇ। ਸੋ ਜਿਹੜਾ ਕਲਰ ਤੁਹਾਨੂੰ ਪਸੰਦ ਆਉਂਦਾ, ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਚਾਰ ਹੀ ਕਲਰ ਤੁਹਾਨੂੰ ਸ਼ੋਅ ਕਰ ਦਿੰਨੀ ਆ ਤੇ ਇਸ ਕਲਰ ਇਹਦੇ ਵਿੱਚ ਜਾਣੀ ਕਿ ਕੋਈ ਵੀ ਛੱਡਣ ਵਾਲਾ ਨਹੀਂ ਆਇਆ। ਸਾਰੇ ਕਲਰ ਬਹੁਤ ਸੁਪਰ ਹਿੱਟ ਡਿਜ਼ਾਈਨ ਆ। ਵੀਡੀਓ ਨਾਲੋਂ ਕਿਤੇ ਸੋਹਣਾ ਤੁਹਾਡੇ ਹੱਥਾਂ 'ਚ ਆਇਆ ਇਹ ਵਾਲਾ ਡਿਜ਼ਾਈਨ ਲੱਗਣਾ, ਕਿਉਂਕਿ ਸੁਪਰ ਕਲੈਕਸ਼ਨ ਆ। ਜਿਹੜੀਆਂ ਭੈਣਾਂ ਚਾਹੁੰਦੀਆਂ ਨੇ ਨਾ ਹਰ ਜਗ੍ਹਾ ਤੇ ਪੈ ਸਕੇ, ਵੀ ਦੇਖਣਾ ਨਾ ਪਵੇ, ਹਾਂਜੀ ਆਹ ਰੰਗ ਉੱਥੇ ਪੈ ਜਾਓ, ਉੱਥੇ ਪੈ ਜਾਓ, ਉਹਨਾਂ ਲਈ ਬਹੁਤ ਪਿਆਰੀ ਜਿਹੀ ਕਲੈਕਸ਼ਨ ਆਈ ਆ ਇਹ। ਤੇ ਇਹ ਰਹੂਗਾ ਜੀ ਏਅਰ ਫੋਰਸ ਕਲਰ, ਇਹਦੀ ਬਾਟਮ ਰਹੂਗੀ ਏਅਰ ਫੋਰਸ ਕਲਰ ਦੇ ਨਾਲ ਮੈਚਿੰਗ। ਆ ਲਓ, ਇਦਾਂ ਰਹੂਗੀ ਇਹਦੀ ਸ਼ਰਟ ਤੇ ਨਾਲ ਇਹਦੇ ਵੀ ਸੇਮ ਮਿਲੂਗਾ ਏਅਰ ਫੋਰਸ ਕਲਰ ਦਾ ਹੀ ਦੁਪੱਟਾ। ਆ ਲਓ ਜੀ, ਬਹੁਤ ਸੋਹਣੀ ਆ ਦੁਪੱਟੇ ਨਾਲ ਪੂਰੇ ਖੁੱਲੇ ਡੁੱਲੇ, ਚਾਰ ਕਲਰਾਂ ਦੇ ਉੱਪਰ, ਚਾਰ ਹੀ ਕਲਰ ਸੁਪਰ ਹਿੱਟ। ਬਹੁਤ ਸੋਹਣੀ ਸੁਪਰ ਕਲੈਕਸ਼ਨ ਆ। ਬਸ ਫਟਾਫਟ ਲੈ ਲਓ ਸਕਰੀਨਸ਼ਾਟ ਜਿਹੜੀਆਂ ਭੈਣਾਂ ਨੂੰ ਚਾਹੀਦੇ। ਚਾਰ ਸੂਟ ਨੇ, ਚਾਰ ਕਲਰ ਨੇ, ਪੂਰੇ ਸੁਪਰ ਹਿੱਟ ਨੇ ਜਾਣੀ ਕਿ। ਆ ਲਓ ਜੀ, ਨੈਕਸਟ ਦੇਖ ਲਓ, ਇਹ ਵੀ ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ। ਇਹ ਹੈਗਾ ਪਰਪਲ ਸ਼ੇਡ ਦੇ ਨਾਲ। ਆ ਲਓ, ਇਹਦੀ ਬਾਟਮ ਰਹੂਗੀ ਇਸ ਤਰ੍ਹਾਂ, ਪਰ ਜਿਵੇਂ ਕਿ ਸ਼ਰਟ ਦੇ ਵਿੱਚ ਜਿਵੇਂ ਲਾਈਟ ਸ਼ਰਟ ਆ ਨਾ, ਲਾਈਟ ਦੇ ਵਿੱਚ ਇਸੇ ਤਰ੍ਹਾਂ ਜ਼ਿਗਜ਼ੈਗ ਵਾਂਗੂ ਲਾਈਨਾਂ ਦੀਆਂ ਸੇਮ ਪ੍ਰਿੰਟ ਹੀ ਸੈਲਫ ਪ੍ਰਿੰਟ ਬਾਟਮ ਦੇ ਵਿੱਚ ਆ। ਸ਼ਾਇਦ ਨੇੜੇ ਤੋਂ ਤੁਹਾਨੂੰ ਦਿਖ ਸਕੇ, ਪਰ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਸੂਟ ਨੇ ਇਹ ਤੇ ਕਲਰ ਚਾਰ ਹੀ ਬਹੁਤ ਪਿਆਰੇ ਨੇ। ਕਨਫਿਊਜ਼ ਹੋ ਜਾਓਗੇ ਕਿਹੜਾ ਕਲਰ ਲਾਈਏ, ਕਿਹੜਾ ਛੱਡੀਏ। ਚਾਰ ਹੀ ਕਲਰ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਲਓ ਜੀ, ਆਹ ਕਲਰ ਦੇਖ ਲਓ, ਇਹ ਵੀ ਹੈਗਾ ਪਿਸਤਾ ਗ੍ਰੀਨ ਕਲਰ। ਕਲਰ ਇਹ ਵੀ ਬਹੁਤ ਸੋਹਣਾ। ਜਿਹੜੀਆਂ ਭੈਣਾਂ ਥੋੜਾ ਜਿਹਾ ਇਹ ਗ੍ਰੀਨ ਕਲਰ ਮਹਿੰਦੀਆ ਟੋਨ ਜੀ ਤੇ ਆਊਗਾ ਥੋੜਾ ਜਿਹਾ। ਆ ਲਓ ਦੇਖੋ, ਪ੍ਰਿੰਟਿੰਗਾਂ ਸ਼ਰਟ ਦੀਆਂ ਇੰਨੀਆਂ ਸੋਹਣੀਆਂ ਨੇ, ਨਾਲ ਬਾਟਮਾਂ ਦੀ ਮੈਚਿੰਗ ਵੀ ਕਿਆ ਬਾਤ ਕੀਤੀ ਹੋਈ ਹੈ, ਬਹੁਤ ਹੀ ਸੋਹਣੀ। ਆ ਲਓ, ਗ੍ਰੀਨ ਕਲਰ ਦੇ ਉੱਪਰ ਦੇਖੋ, ਕਲਰ ਕੋਈ ਵੀ ਨਹੀਂ ਇਹਨਾਂ ਚੋਂ ਚਾਰਾਂ ਚੋਂ ਛੱਡਣ ਵਾਲਾ, ਯਾਨੀ ਕਿ ਚਾਰੇ ਦੇ ਚਾਰੇ ਕਲਰ ਬਹੁਤ ਹੀ ਜ਼ਿਆਦਾ ਸੋਹਣੇ ਆ। ਆ ਲਓ, ਨਾਲ ਸੇਮ ਆਊਗਾ, ਸੇਮ ਇਦਾਂ ਦਾ ਹੀ ਦੁਪੱਟਾ ਵਿੱਚ ਸੇਮ ਕਲਰ ਕੰਟਰਾਸਟ ਰਹੂਗਾ ਬਾਟਮ ਨਾਲ ਦਾ। ਬਹੁਤ ਸੋਹਣੇ ਦੁਪੱਟਿਆਂ ਦੇ ਨਾਲ ਇਹ ਰੈਡੀ ਹੋਏ ਹੋਏ ਨੇ ਪੀਸ। ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਓ। ਚਾਰ ਪੀਸ ਨੇ ਇਹ ਆਪਣੇ ਕੋਲ। ਆ ਲਓ, ਨੈਕਸਟ ਡਿਜ਼ਾਈਨ, ਨਿਊ ਡਿਜ਼ਾਈਨ ਨੇ ਇਹ ਸਾਰੇ, ਹਜੇ ਹੁਣ ਲਾਂਚ ਹੋਏ ਨੇ, ਬਹੁਤ ਹੀ ਹਜੇ ਛੇਤੀ ਤੁਹਾਨੂੰ ਦੇਖਣ ਨੂੰ ਵੀ ਨਹੀਂ ਮਿਲਣਗੇ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਦੇਖੋ, ਡਿਜ਼ਾਈਨਿੰਗ ਤਾਂ ਹਰ ਤਰ੍ਹਾਂ ਦੀ ਆਈ ਹੈ, ਜਾਣੀ ਕਿ ਵੀ ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਪੀਸ। ਫਰੰਟ ਬੈਕ ਹਰ ਚੀਜ਼ ਦੀ ਸੇਮ ਮਿਲੂਗੀ। ਜਿਹੜਾ ਵੀ ਸੂਟ ਆਪਾਂ ਖੋਲ ਰਹੇ ਹਾਂ, ਸਾਰੇ ਸੂਟਾਂ ਦੀ ਜਿਹੜੀ ਫਰੰਟ ਤੇ ਬੈਕ ਆ ਸੇਮ ਰਹੂਗੀ। ਇਹ ਹੈਗਾ ਲਾਈਟ ਮਸਟਰਡ ਸ਼ੇਡ, ਨਾ ਜ਼ਿਆਦਾ ਡਾਰਕ ਆ, ਨਾ ਹੀ ਜ਼ਿਆਦਾ ਫਿੱਕਾ, ਮੀਡੀਅਮ ਇੰਗਲਿਸ਼ ਜਿਹਾ ਕਲਰ ਨੇ, ਬਹੁਤ ਹੀ ਸੋਹਣੇ ਮਸਟਰਡ ਸ਼ੇਡ ਤੇ ਕੋਈ ਫੁੱਲ ਫਲਾਵਰਿੰਗ ਨਹੀਂ, ਸਾਰੀ ਜਿਓਮੈਟ੍ਰੀਕਲ ਜੀ ਪ੍ਰਿੰਟਿੰਗ ਹੋਈ ਹੋਈ ਆ, ਬਹੁਤ ਹੀ ਸੋਹਣਾ ਤੇ ਲਾਈਨਿੰਗ ਵਾਲਾ ਫੈਬਰਿਕ ਰਹੂਗਾ ਇਸ ਤਰ੍ਹਾਂ। ਇਹਦੇ ਵਿੱਚ ਵੀ ਸੇਮ ਲਾਈਨਿੰਗ ਰਹੂਗੀ। ਦੇਖੋ, ਬਹੁਤ ਸੋਹਣੀ, ਐਂ ਲੱਗੂਗਾ ਜਿਵੇਂ ਆਪਾਂ ਪਿੰਟੈਕਸ ਜਿਹੀਆਂ ਨਹੀਂ ਕੀਤੀਆਂ ਹੁੰਦੀਆਂ ਵਿੱਚ ਵਿੱਚ। ਬਹੁਤ ਸੋਹਣਾ ਫੈਬਰਿਕ ਆ, ਨਾਲ ਸੇਮ ਸਾਰਿਆਂ ਦੇ ਬਾਹਾਂ ਦੇ ਉੱਪਰ ਵੀ ਪ੍ਰਿੰਟਿੰਗ ਆਊਗੀ।
ਤੇ ਨਾਲ ਇਹਨਾਂ ਦੇ ਰਹਿਣਗੀਆਂ ਜੀ ਬਾਟਮ ਇਸ ਤਰ੍ਹਾਂ ਲਾਈਨਿੰਗ ਵਾਲੀਆਂ। ਆ ਲਓ, ਇਹ ਹੈਗੀ ਇਹਦੀ ਬਾਟਮ, ਇਦਾਂ ਹੀ ਰਹੂਗੀ ਸੇਮ, ਜਿਵੇਂ ਹਨਾ ਸ਼ਰਟ ਦੇ ਵਿੱਚ ਡਿਜ਼ਾਈਨਿੰਗ ਪ੍ਰਿੰਟਿੰਗ ਦਿੱਤੀ ਆ, ਸੇਮ ਪ੍ਰਿੰਟਿੰਗ ਹਨਾ ਆਊਗੀ ਬਾਟਮ ਦੇ ਵਿੱਚ। ਇਹਦੀਆਂ ਲਾਈਨਿੰਗ ਡਿਫਰੈਂਟ ਰਹਿਣਗੀਆਂ ਬਟ ਕਲਰ ਕੰਟਰਾਸਟ, ਤੇ ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ। ਨਾਲ ਇਹਨਾਂ ਦੇ ਵੀ ਆਉਣਗੇ ਜੀ ਵਿਸਕੋਸ ਮਸਲੀਨ ਦੇ ਦੁਪੱਟੇ। ਕਿਸੇ ਵੀ ਸੂਟ ਨੂੰ, ਜਿੰਨੇ ਵੀ ਅੱਜ ਦੀ ਵੀਡੀਓ, ਕਿਸੇ ਨੂੰ ਲਾਈਨਿੰਗ ਅੰਡਰ ਸ਼ਰਟ ਦੀ ਨਹੀਂ ਹੈਗੀ ਜੀ ਰਿਕੁਆਇਰ। ਬਾਕੀ ਤੁਹਾਡੀ ਆਪਣੀ ਇੱਛਾ, ਜਿਹੀ ਜਿਹੜੀਆਂ ਭੈਣਾਂ ਲਾਈਨਿੰਗ ਤੋਂ ਬਿਨਾਂ ਵੀਅਰ ਨਹੀਂ ਵੀ ਕਰਦੀਆਂ, ਚਾਹੇ ਕੋਈ ਵੀ ਫੈਬਰਿਕ ਹੋਵੇ ਤੁਸੀਂ ਲਗਾ ਸਕਦੇ ਹੋ, ਤਾਂ ਸੂਟਾਂ 'ਚ ਹੋਰ ਜਾਣੀ ਕਿ ਦੁੱਗਣੀ ਜਾਨ ਪੈ ਜਾਂਦੀ ਹੈ ਲਾਈਨਿੰਗ ਦੇ ਨਾਲ। ਪਰ ਜਿਹੜੀਆਂ ਸਕਿਪ ਕਰਨਾ ਚਾਹੁੰਦੀਆਂ ਤਾਂ ਵੀ ਤੁਸੀਂ ਆਰਾਮ ਦੇ ਨਾਲ ਵੀਅਰ ਕਰੋਗੇ ਤੇ ਨਾਲੇ ਕੱਪੜੇ ਨੂੰ ਫੀਲ ਕਰੋਗੇ, ਹੰਡਾਓਗੇ, ਇੰਨਾ ਸੋਹਣਾ ਕੱਪੜਾ। ਏ ਕੇ ਟੈਕਸ ਬ੍ਰਾਂਡ ਆ, ਪ੍ਰਾਈਸ ਵੀ ਇੰਨਾ ਰੀਜ਼ਨੇਬਲ ਦੇ ਰਹੇ ਆ ਤੇ ਸੂਟ ਤੇ ਫੈਬਰਿਕ ਨਾਲ ਦੁਪੱਟੇ ਪੂਰੇ ਖੁੱਲੇ ਡੁੱਲੇ ਢਾਈ ਢਾਈ ਮੀਟਰ ਦੇ ਦੁਪੱਟੇ, ਜਿੰਨੇ ਮਰਜ਼ੀ ਤੁਸੀਂ ਲੰਬੇ ਭਾਰੇ ਹੋ, ਪੂਰੇ ਵਧੀਆ ਬੁੱਕਲ ਵੱਜੂਗੀ ਦੁਪੱਟਿਆਂ ਦੀ ਵੀ। ਪੂਰੇ ਵਧੀਆ ਸੂਟ ਆਏ ਨੇ ਇਹ। ਆ ਲਓ, ਇਹਦੇ ਵੀ ਕਲਰ ਚੈੱਕ ਕਰ ਲਓ, ਚਾਰ ਕਲਰਾਂ ਉੱਪਰ ਇਹ ਵਾਲਾ ਡਿਜ਼ਾਈਨ ਆਇਆ, ਸਾਰੇ ਕਲਰ ਇਹਦੇ ਵੀ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਆਏ ਨੇ। ਲਓ, ਬਹੁਤ ਸੋਹਣੀਆਂ ਚੀਜ਼ਾਂ ਆਈਆਂ ਨੇ, ਬਸ ਤੁਸੀਂ ਫਟਾਫਟ ਲੈ ਕੇ ਨਾ ਸਕਰੀਨਸ਼ਾਟ ਕਰ ਲਓ ਤਾਂ ਕਿ ਤੁਹਾਡੀ ਪਸੰਦ ਦੋ ਸੂਟ ਵੀ ਮੰਗਵਾਓਗੇ ਨਾ ਤਾਂ ਵੀ ਕੋਈ ਉਹ ਨਹੀਂ ਹੋਣ ਲੱਗਾ, ਕਿਉਂਕਿ ਬਾਅਦ ਦੇ ਵਿੱਚ ਜਿਵੇਂ ਜਿਵੇਂ ਗਰਮੀ ਨੇ ਆਪਦੇ ਰੰਗ ਦਿਖਾਉਣੇ ਆ ਤਾਂ ਤਾਂ ਸੂਟਾਂ ਦੇ ਰੇਟਾਂ ਨੇ ਵੀ ਆਪਦੇ ਰੰਗ ਦਿਖਾਉਣੇ ਆ। ਬਹੁਤ ਇਹੀ ਸੂਟ ਮਾਰਕੀਟ 'ਚ ਦੋ ਹਜ਼ਾਰ ਤੋਂ ਘੱਟ ਤੁਹਾਨੂੰ ਕਿਤੋਂ ਨਹੀਂ ਮਿਲਣਾ, ਹੁਣ ਵੀ ਟਰਾਈ ਕਰ ਲਿਓ, ਕਿਉਂਕਿ ਪੂਰੀ ਬੈਸਟ ਵਾਲੀ ਕਾਟਨ ਲੱਗੀ ਹੋਈ ਆ, ਪੂਰੀ ਸੁਪੀਰੀਅਰ ਕਾਟਨ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਵਾਲੀ ਕਾਟਨ ਆ। ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ, ਨਾਲ ਜਿਹੜੀ ਡਿਜ਼ਾਈਨਿੰਗ ਦਿੱਤੀ ਹੋਈ ਆ ਤੇ ਨਾਲ ਸੇਮ ਬਾਟਮਾਂ ਦੀ ਡਿਜ਼ਾਈਨਿੰਗ, ਕਲਰ ਇੰਨੇ ਸੋਹਣੇ ਆਏ ਹੋਏ ਨੇ। ਆ ਦੇਖੋ, ਇਹਦੀ ਡਿਜ਼ਾਈਨਿੰਗ ਇਦਾਂ ਬਾਟਮ ਦੀ, ਇਹ ਇਦਾਂ ਰਹੂਗੀ ਬਾਟਮ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ। ਇਦਾਂ ਇਹਦਾ ਸਾਰਾ ਬਾਟਮ ਦਾ ਪ੍ਰਿੰਟ ਰਹੂਗਾ ਤੇ ਸੇਮ ਰਹੂਗੀ ਸ਼ਰਟ ਦੀ ਪ੍ਰਿੰਟਿੰਗ, ਸੇਮ ਬਾਹਾਂ ਦੇ ਉੱਪਰ ਸੇਮ ਸਾਰਾ, ਤੇ ਨਾਲ ਸੇਮ ਲਾਈਟ ਜਿਹਾ ਕਲਰ ਦਾ, ਇਹ ਲਾਈਟ ਜਿਹਾ ਬਿਲਕੁਲ ਹੀ ਲਾਈਟ ਜਿਹਾ ਪਰਪਲ ਸ਼ੇਡ ਆ, ਨਾਲ ਸੇਮ ਰਹੂਗਾ ਦੁਪੱਟਾ। ਇੱਕ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਬਲੈਕ ਕਲਰ। ਆ ਲਓ ਜੀ, ਇੱਕ ਮਿਲੂਗਾ ਇਹਦੇ ਵਿੱਚ ਤੁਹਾਨੂੰ ਬਲੈਕ ਕਲਰ, ਬਲੈਕ ਕਲਰ ਵੀ ਬਹੁਤ ਸੋਹਣਾ, ਬਹੁਤ ਪਿਆਰਾ। ਆ ਲਓ, ਤੇ ਬਲੈਕ ਕਲਰ ਹਰੇਕ ਭੈਣ ਦੀ ਪਸੰਦ ਰਹਿੰਦਾ ਵਾ ਤੇ ਜਿਹੜੇ ਮਰਜ਼ੀ ਯਾਨੀ ਕਿ ਇਸ 'ਚ ਆਪਾਂ ਪਾ ਸਕਦੇ ਹਾਂ। ਨਾਲ ਸੇਮ ਆਊਗੀ ਪ੍ਰਿੰਟਿੰਗ ਬਾਟਮ ਦੇ ਉੱਪਰ। ਬਹੁਤ ਅਲੱਗ ਜਿਹੀਆਂ ਚੀਜ਼ਾਂ ਆਈਆਂ, ਦੋ ਸੈੱਟ ਜਿਹੜੇ ਮੈਂ ਦਿਖਾ ਰਹੀ ਹਾਂ ਨਾ, ਯਾਨੀ ਕਿ ਸੁਪਰ ਆਏ ਨੇ, ਪਾਏ ਹੋਏ ਵੀ ਇੰਨੇ ਜਚਣਗੇ, ਬਹੁਤ ਸੋਹਣੇ ਸੂਟ ਆਏ ਨੇ। ਪਿਓਰ ਕਾਟਨ ਆ, ਇਸ ਲਈ ਬੇਫਿਕਰ ਹੋ ਕੇ ਮੰਗਾ ਸਕਦੇ ਹੋ, ਇੱਕ ਪਰਸੈਂਟ ਵੀ ਸਿੰਥੈਟਿਕ ਨਹੀਂ, ਬਹੁਤ ਹੀ ਸਕਿਨ ਫਰੈਂਡਲੀ ਕੱਪੜਾ ਵਾ, ਪੂਰਾ ਵਧੀਆ ਸੌਫਟ, ਤੇ ਨਾਲ ਇਹਦੇ ਸੇਮ ਆਊਗਾ ਦੁਪੱਟਾ ਬਲੈਕ ਕਲਰ ਦਾ।
ਲਓ ਜੀ, ਨੈਕਸਟ ਦੇਖ ਲਓ, ਇਹ ਹੈਗਾ ਪਿਸਤਾ ਗ੍ਰੀਨ ਕਲਰ। ਪਿਸਤਾ ਗ੍ਰੀਨ ਕਲਰ ਦੇ ਉੱਪਰ ਆ, ਬਹੁਤ ਹੀ ਸੋਹਣੀ ਪ੍ਰਿੰਟਿੰਗ, ਬਹੁਤ ਸੋਹਣੀ ਡਿਜ਼ਾਈਨਿੰਗ ਆ। ਨਾਲ ਇਹਦੇ ਸੇਮ ਆਊਗਾ ਜੀ ਪ੍ਰਿੰਟਿੰਗ ਬਾਟਮ ਦੇ ਉੱਤੇ। ਜਿਹੜੀਆਂ ਬਾਟਮਾਂ ਨੇ ਨਾ, ਬਹੁਤ ਸੋਹਣੀਆਂ ਨੇ, ਯਾਨੀ ਕਿ ਅਲੱਗ ਦੀਆਂ। ਪਲੇਨ ਤਾਂ ਆਪਾਂ ਹਰ ਕੋਈ ਹਰ ਸੂਟ ਆਪਣੇ ਕੋਲ ਪਲੇਨ ਬਾਟਮ ਨਾਲ ਤਾਂ ਹੁੰਦਾ ਹੀ ਆ, ਲੇਕਿਨ ਲਾਈਨਿੰਗ ਵਾਲੀ ਬਹੁਤ ਸੋਹਣੀ ਇਹਨਾਂ ਨੇ ਨਿਊ ਕਲੈਕਸ਼ਨ ਜੀ ਇਹ ਕੱਢੀ ਆ। ਨਿਊ ਜਿਹਾ ਡਿਜ਼ਾਈਨ ਆ, ਬਹੁਤ ਹੀ ਸੋਹਣਾ। ਤੇ ਇਸ ਤਰ੍ਹਾਂ ਹੈਗੀ ਆ, ਜਿਵੇਂ ਐਂ ਲੱਗਦਾ ਜਿਵੇਂ ਵਾਈਟ ਥ੍ਰੈਡ ਦੇ ਨਾਲ ਲਾਈਨਾਂ ਚੱਲੀਆਂ ਹੁੰਦੀਆਂ। ਬਹੁਤ ਸੋਹਣੀ ਪ੍ਰਿੰਟਿੰਗ ਹੈਗੀ ਆ ਸ਼ਰਟਾਂ ਦੀ ਇਹਨਾਂ ਦੀ। ਨਾਲ ਸੇਮ ਮਿਲਣਗੇ ਤੁਹਾਨੂੰ ਵਿਸਕੋਸ ਮਸਲੀਨ ਦੇ ਦੁਪੱਟੇ। ਦੁਪੱਟੇ ਵੀ ਪੂਰੇ ਸੌਫਟ ਵਾਲੇ, ਸਿਰ ਤੇ ਰੁਕਣ ਵਾਲੇ, ਪੂਰੇ ਖੁੱਲੇ ਡੁੱਲੇ, ਬੁੱਕਲ ਵੱਜੂਗੀ। ਬਹੁਤ ਸੋਹਣੀ, ਜਾਣੀ ਕਿ ਜਿੰਨਾ ਵੀ ਕਹਿਦਾ ਓਨਾ ਵਾ। ਸਾਰੀ ਨਿਊ ਕਲੈਕਸ਼ਨ ਆ। ਸੋ ਤੁਹਾਨੂੰ ਜਿਹੜਾ ਵੀ ਸੂਟ ਇਹਨਾਂ ਚੋਂ ਲੱਗਦਾ ਸੋਹਣਾ, ਵਧੀਆ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਓ। ਵੇਟ ਨਾ ਕਰਿਓ, ਨਾਲ ਦੀ ਨਾਲ ਪੇਮੈਂਟ ਕਰਕੇ ਕਲੀਅਰ ਕਰ ਲਿਓ, ਤਾਂ ਕਿ ਤੁਹਾਨੂੰ ਨਾਲ ਦੀ ਨਾਲ ਤੁਹਾਡਾ ਆਰਡਰ ਆ ਜਿਹੜਾ ਉਹ ਕਨਫਰਮ ਹੋ ਕੇ ਬੁੱਕ ਹੋ ਸਕੇ। ਆ ਲਓ ਜੀ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਬਹੁਤ ਹੀ ਸੁਪਰ ਲੈ ਕੇ ਆਈ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਜਾਂਦੇ ਜਾਂਦੇ ਕਮੈਂਟ ਜਰੂਰ ਕਰਕੇ ਜਾਇਆ ਕਰੋ। ਸੋਹਣਾ ਜਿਹਾ ਕਮੈਂਟ ਤਾਂ ਹਰ ਵੀਡੀਓ ਉੱਤੇ ਬਣਦਾ, ਤਾਂ ਕਿਉਂਕਿ ਇੰਨੀਆਂ ਸੋਹਣੀਆਂ ਕਲੈਕਸ਼ਨਾਂ ਲੈ ਕੇ ਆਉਂਦੇ ਆ। ਸੋ ਜਿਹੜੀਆਂ ਭੈਣਾਂ ਕਰਦੀਆਂ ਨੇ ਪਿਆਰ ਦਿਲੋਂ, ਤਾਂ ਕਮੈਂਟ ਜਰੂਰ ਕਰਿਆ ਕਰੋ, ਵੀਡੀਓ ਨੂੰ ਲਾਈਕ ਜਰੂਰ ਕਰਿਆ ਕਰੋ। ਤੇ ਮਿਲਦੇ ਆ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਜਾਇਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ। ਮਿਲਦੇ ਆ ਨਵੇਂ ਸੂਟਾਂ ਦੇ ਨਾਲ ਨਵੇਂ ਹੋਰ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।